ਵਰਿੰਦਾਵਨ ਚੱਲੀਏ ਰਾਧੇ, ਚੱਲ ਵਰਿੰਦਾਵਨ ਚੱਲੀਏ ਰਾਧੇ, ਗੱਡੀ ਬਾਂਕੇ ਬਿਹਾਰੀ ਦੇ ਜਾਣੀ, ਚੱਲ ਵਰਿੰਦਾਵਨ ਚੱਲੀਏ। ਚੱਲ ਵਰਿੰਦਾਵਨ ਚੱਲੀਏ ਰਾਧੇ, ਚੱਲ ਵਰਿੰਦਾਵਨ ਚੱਲੀਏ ਰਾਧੇ। ਓ ਗੱਡੀ ਬਾਂਕੇ ਬਿਹਾਰੀ ਦੇ ਜਾਣੀ, ਚੱਲ ਵਰਿੰਦਾਵਨ ਚੱਲੀਏ। ਓ ਗਊਸ਼ਾਲਾ ਵਿੱਚ ਮਿਲਦਾ ਰਾਧੇ, ਗਊਸ਼ਾਲਾ ਵਿੱਚ ਮਿਲਦਾ।
ਸ਼੍ਰੀ ਖਾਟੂ ਸ਼ਾਮ ਸੇਵਾ ਮੰਡਲ ਰਜਿਸਟਰਡ ਅਹਿਮਦਗੜ੍ਹ ਵੱਲੋਂ ਸ਼੍ਰੀ ਰਾਧਾ ਰਾਣੀ ਸਾਂਝੀ ਰਸੋਈ ਨੂੰ ਅਸੀਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ, ਜੋ ਕਿ ਇਹ ਬੱਸ ਯਾਤਰਾ ਪਹਿਲਾਂ ਇਹ ਪੰਜ ਵਾਰ ਯਾਤਰਾ ਲਿਜਾ ਚੁੱਕੇ ਨੇ, ਹੁਣ ਇਹ ਛੇਵੀਂ ਵਾਰ ਯਾਤਰਾ ਲਿਜਾ ਰਹੇ ਨੇ। ਇਹ ਛੇਵੀਂ ਵਾਰ ਦੇ ਵਿੱਚ ਦੋ ਬੱਸ ਯਾਤਰਾ ਜਾ ਰਹੀਆਂ ਨੇ। ਅਸੀਂ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਅੱਗੇ ਇਹ ਕਾਮਨਾ ਕਰਦੇ ਹਾਂ ਕਿ ਇਹ ਯਾਤਰਾ ਮੰਗਲਮਈ ਹੋਵੇ ਤੇ ਅਸੀਂ ਇਹ ਦੁਆ ਕਰਦੇ ਹਾਂ ਕਿ ਇਹ ਯਾਤਰਾ ਦੇ ਵਿੱਚ ਜਿਹੜੇ ਵੀ ਯਾਤਰੀ ਚੱਲੇ ਨੇ, ਉਹਨਾਂ ਦੀ ਹਰ ਮਨੋਕਾਮਨਾ ਪੂਰਨ ਹੋਵੇ। ਬੋਲੀਏ ਖਾਟੂ ਨਰੇਸ਼ ਕੀ ਜੈ, ਤੀਨ ਬਾਣ ਧਾਰੀ ਕੀ ਜੈ, ਵਰਿੰਦਾਵਨ ਧਾਮ ਕੀ ਜੈ, ਬਾਲਾਜੀ ਮਹਾਰਾਜ ਕੀ ਜੈ। ਬੋਲੀਏ ਜੈ ਸ਼੍ਰੀ ਸ਼ਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ ਸ਼੍ਰੀ ਰਾਧੇ
ਜੈ। ਸ਼ਾਮ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਬੋਲੋ ਸ਼੍ਰੀ ਵਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਅਸੀਂ ਸ਼੍ਰੀ ਰਾਧਾ ਰਾਣੀ ਸਾਂਝੀ ਰਸੋਈ ਪ੍ਰਭਾਤ ਫੇਰੀ ਮੰਡਲ ਵੱਲੋਂ ਛੇਵੀਂ ਬੱਸ ਯਾਤਰਾ ਜੋ ਕਿ ਸ਼੍ਰੀ ਵਰਿੰਦਾਵਨ ਧਾਮ ਲਈ ਲੈ ਕੇ ਜਾ ਰਹੇ ਹਾਂ। ਸਾਡੇ ਸੰਸਥਾ ਦਾ ਪੁਰਜ਼ੋਰ ਵਿਸ਼ੇਸ਼ ਤੌਰ ਤੇ ਹੁੰਦਾ ਹੈ ਕਿ ਸਾਡੀਆਂ ਸਾਰੀਆਂ ਸਵਾਰੀਆਂ ਉੱਥੇ ਜਾ ਕੇ ਬਾਂਕੇ ਬਿਹਾਰੀ ਦੇ ਦਰਸ਼ਨ ਕਰਨ ਅਤੇ ਆਪਣੀਆਂ ਮਨੋਕਾਮਨਾ ਪੂਰਨ ਕਰਨ। ਬੋਲੋ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ ਜੈ।
ਤੇ ਹੋਰ ਸਾਂਝੀ ਰਸੋਈ ਵੱਲੋਂ ਕਿਹੜੇ ਕਿਹੜੇ ਕਾਰਜ ਕੀਤੇ ਜਾਂਦੇ ਨੇ?
ਸੰਸਥਾ ਵੱਲੋਂ ਉੱਥੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਲੈ ਕੇ ਆਉਣ ਜਾਣ ਦੀ ਜ਼ਿੰਮੇਵਾਰੀ ਅਤੇ ਦਰਸ਼ਨ ਕਰਾਉਣ ਦੀ ਜ਼ਿੰਮੇਵਾਰੀ ਅਤੇ ਉਹਨਾਂ ਦਾ ਸਵਾਸਥ ਦਾ ਪੂਰਾ ਤਰੀਕੇ ਨਾਲ ਖਿਆਲ ਰੱਖਿਆ ਜਾਂਦਾ ਹੈ।
ਅਗਰ ਕੋਈ ਲੋੜਵੰਦ ਵਿਅਕਤੀ ਜਾਣਾ ਚਾਹੁੰਦਾ, ਜਿਹੜਾ ਕੋਈ ਪੈਸੇ ਨਹੀਂ ਦੇ ਸਕਦਾ, ਉਹਦਾ ਕੋਈ ਸਹਾਇਤਾ ਕੀਤੀ ਜਾਂਦੀ ਹੈ?
ਜੋ ਕੋਈ ਲੋੜਵੰਦ ਵਿਅਕਤੀ ਦਰਸ਼ਨ ਕਰਨ ਦਾ ਇੱਛੁਕ ਹੈ, ਉਹ ਸਾਡੀ ਸੰਸਥਾ ਨੂੰ ਆ ਕੇ ਸੰਪਰਕ ਕਰੇ, ਅਸੀਂ ਉਹਨੂੰ ਬਿਲਕੁਲ ਫ੍ਰੀ ਨਿਸ਼ੁਲਕ ਲੈ ਕੇ ਜਾਂਦੇ ਹਾਂ। ਬੋਲੋ।
ਬੋਲੀਏ ਵਰਿੰਦਾਵਨ
ਧਾਮ ਕੀ ਜੈ।
ਵਰਿੰਦਾਵਨ ਚੱਲੀਏ ਰਾਧੇ, ਚੱਲ ਵਰਿੰਦਾਵਨ ਚੱਲੀਏ ਰਾਧੇ, ਗੱਡੀ ਬਾਂਕੇ ਬਿਹਾਰੀ ਦੇ ਜਾਣੀ, ਚੱਲ ਵਰਿੰਦਾਵਨ ਚੱਲੀਏ। ਚੱਲ ਵਰਿੰਦਾਵਨ ਚੱਲੀਏ ਰਾਧੇ, ਚੱਲ ਵਰਿੰਦਾਵਨ ਚੱਲੀਏ ਰਾਧੇ। ਓ ਗੱਡੀ ਬਾਂਕੇ ਬਿਹਾਰੀ ਦੇ ਜਾਣੀ, ਚੱਲ ਵਰਿੰਦਾਵਨ ਚੱਲੀਏ। ਓ ਗਊਸ਼ਾਲਾ ਵਿੱਚ ਮਿਲਦਾ ਰਾਧੇ, ਗਊਸ਼ਾਲਾ ਵਿੱਚ ਮਿਲਦਾ ਰਾਧੇ। ਪਿਆਰਾ ਗੋਵਿੰਦਾ ਗੋਪਾਲਾ ਗਊਸ਼ਾਲਾ ਵਿੱਚ ਮਿਲਦਾ। ਓ ਚੱਲ ਵਰਿੰਦਾਵਨ ਚੱਲੀਏ ਰਾਧੇ, ਚੱਲ ਵਰਿੰਦਾਵਨ ਚੱਲੀਏ ਰਾਧੇ। ਓ ਗੱਡੀ ਬਾਂਕੇ ਬਿਹਾਰੀ ਦੇ ਜਾਣੀ, ਚੱਲ ਵਰਿੰਦਾਵਨ ਚੱਲੀਏ।
ਓ ਚੱਲ ਵ੍ਰਿੰਦਾਵਨ ਚੱਲੀਏ ਰਾਧੇ, ਚੱਲ ਵ੍ਰਿੰਦਾਵਨ ਚੱਲੀਏ ਰਾਧੇ। ਮੈਂ ਵ੍ਰਿੰਦਾਵਨ ਨੂੰ ਜਾਣਾ ਏ, ਮੇਰਾ ਠਾਕੁਰ ਵਾਜਾਂ ਮਾਰਦਾ। ਮੈਂ ਵ੍ਰਿੰਦਾਵਨ ਨੂੰ ਜਾਣਾ ਏ, ਮੇਰਾ ਠਾਕੁਰ ਵਾਜਾਂ ਮਾਰਦਾ। ਬੋਲੋ ਬਾਂਕੇ ਬਿਹਾਰੀ ਲਾਲ ਕੀ।